ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਊਧਮ ਸਿੰਘ ਵਾਲਾ। ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ, ਮੋਸਟ ਟ੍ਰੈਂਡਿੰਗ ਕਲੈਕਸ਼ਨ ਜਿਹੜੀ ਹੈ ਇਸ ਸੀਜ਼ਨ 'ਚ ਚੱਲ ਰਹੀ ਹੈ ਜੀ, ਬਰਬਰੀ ਬਰਬਰੀ ਬਰਬਰੀ। ਬਹੁਤ ਸੋਹਣੇ ਜਿਹੇ ਪ੍ਰਿੰਟ ਤੁਹਾਡੇ ਲਈ ਲੈ ਕੇ ਆਏ ਹਾਂ। ਬਰਬਰੀ ਦੇ ਨਵੇਂ ਜਿਹੇ ਪ੍ਰਿੰਟ ਨੇ ਜੀ ਸਾਰੇ। ਇੱਕ ਦੋ ਕੁ ਪ੍ਰਿੰਟ ਜਿਹੜੇ ਰਿਪੀਟ ਕਰਾਂਗੇ, ਬਾਕੀ ਸਾਰੇ ਪ੍ਰਿੰਟ ਆਪਣੇ ਕੋਲੇ ਨਵੇਂ ਰਹਿਣਗੇ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ, ਚਿਨਾਰ ਬ੍ਰਾਂਡ ਦੀ ਰਹੂਗੀ ਜੀ, ਕੋਈ ਦੇਸੀ ਬਰਬਰੀ ਨਹੀਂ ਹੈਗੀ ਆਪਣੇ ਕੋਲੇ, ਬਹੁਤ ਵਧੀਆ ਕੁਆਲਿਟੀ ਦੀ ਬਰਬਰੀ ਹੋਊਗੀ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਬਹੁਤ ਬਹੁਤ thank you, ਤੁਸੀਂ ਸਾਨੂੰ ਇੰਨੀ ਸਪੋਰਟ ਕਰ ਰਹੇ ਹੋ। ਪਲੀਜ਼ ਜਿਹੜੀਆਂ ਭੈਣਾਂ ਹਨਾ ਆਪਣੇ ਨਾਲ ਜੁੜ ਰਹੀਆਂ ਨੇ, ਜਿਹੜੇ ਆਪਣਾ ਕੰਮ ਦੇਖ ਚੁੱਕੇ ਨੇ, ਕਸਟਮਰ ਨੇ, ਜਿਹੜੇ ਆਪਣੇ ਕਸਟਮਰ ਬਣ ਚੁੱਕੇ ਨੇ, ਪਲੀਜ਼ ਉਹਨਾਂ ਦਾ ਹਨਾ ਆਪਣੇ thank you ਕਰਨ ਦੀ ਬਜਾਏ ਤੁਸੀਂ ਸਾਡੇ ਪੇਜ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਅੱਗੇ ਦੀ ਅੱਗੇ ਆਪਣੇ ਜਿਹੜੇ ਰਿਲੇਟਿਵਸ ਨੂੰ ਦੱਸਿਆ ਕਰੋ, ਆਪਣੇ ਨੋਨ ਨੂੰ ਜ਼ਰੂਰ ਦੱਸਿਆ ਕਰੋ ਜੀ, ਇਹੀ ਸਾਡੇ ਲਈ thank you ਹੋਊਗਾ। ਇਹ ਦੇਖੋ ਤੁਸੀਂ, ਆਪਾਂ ਜਿਹੜੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਹੀ ਸੋਹਣਾ ਜਿਹਾ ਕਲਰ ਹੈ ਜੀ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ ਬਰਬਰੀ ਦਾ। ਇਹ ਦੇਖੋ ਤੁਸੀਂ, ਮੈਚਿੰਗ ਸੂਟ ਰਹਿਣਗੇ ਜੀ ਇਹ। ਪ੍ਰਾਈਸ ਤੁਹਾਨੂੰ ਸ਼ੋ ਹੋ ਰਿਹਾ, ਵਿਦਆਊਟ ਸਟਿਚਿੰਗ ਸ਼ੋ ਹੋ ਰਿਹਾ ਤੇ ਵਿਦਆਊਟ ਦੁਪੱਟਾ ਸ਼ੋ ਹੋ ਰਿਹਾ। ਦੁਪੱਟਾ ਤੁਹਾਨੂੰ 500 ਦਾ ਪੈ ਜਾਊਗਾ ਜੀ, ਵਿੱਚ ਹਨਾ ਆਪਣੇ ਡਾਈ ਵੀ ਇਨਕਲੂਡ ਹੋਊਗੀ। 500 ਦਾ ਫੁੱਲ ਪਿਓਰ ਬਰਬਰੀ ਦਾ ਦੁਪੱਟਾ ਆਪਾਂ ਰੈਡੀ ਕਰਕੇ ਦੇਵਾਂਗੇ। ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਨੇ ਜੀ। ਅੱਗੇ ਲਵੈਂਡਰ ਸ਼ੇਡ ਦਾ ਪ੍ਰਿੰਟ ਆ ਗਿਆ। ਇਹ ਦੇਖੋ ਤੁਸੀਂ, ਇਹ ਵੀ ਬਿਲਕੁਲ ਨਵਾਂ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਇਹਦੇ ਨਾਲ ਵੀ ਜਿਹੜੀ ਮੈਚਿੰਗ ਹੋਊਗੀ, ਮੈਚਿੰਗ ਨਾ ਇਹਦੇ ਨਾਲ ਜਿਹੜੀ ਅਕਸਰ ਬੇਸ ਕਲਰ ਦੀ ਹੀ ਜ਼ਿਆਦਾ ਵਧੀਆ ਰਹਿੰਦੀ ਹੈ। ਦੇਖੋ ਤੁਸੀਂ, ਚਿਨਾਰ ਬ੍ਰਾਂਡ ਸਟੈਂਪ ਵੀ ਤੁਹਾਨੂੰ ਮਿਲੂਗੀ। ਵਧੀਆ ਕੁਆਲਿਟੀ ਦਾ ਸਟੱਫ ਹੁੰਦਾ ਜੀ ਆਪਣੇ ਕੋਲੇ, ਚਾਹੇ ਉਹ ਕਿਸੇ ਵੀ ਸਟੱਫ ਦਾ, ਕਿਸੇ ਵੀ ਕੁਆਲਿਟੀ, ਕੋਈ ਵੀ ਜਿਹੜਾ ਸਟੱਫ ਕੋਈ ਵੀ ਹੋਵੇ, ਚਾਹੇ ਬਰਬਰੀ ਹੋਵੇ, ਚਾਹੇ ਮਸਲੀਨ ਹੋਵੇ, ਚਾਹੇ ਹਨਾ ਕਾਟਨ ਬੇਸ ਸਟੱਫ ਹੋਵੇ, ਆਪਾਂ ਵਧੀਆ ਕੁਆਲਿਟੀ ਦਾ ਸਟੱਫ ਹੀ ਲੈ ਕੇ ਆਉਂਦੇ ਆ। ਅੱਗੇ ਇਹ ਆ ਗਈ ਜੀ ਆਪਣੀ ਮੈਚਿੰਗ ਫਰੋਜ਼ੀ ਕਲਰ ਦੀ, ਡਾਰਕ ਫਰੋਜ਼ੀ ਕਲਰ ਆ ਗਿਆ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ ਵੀ, ਜਿਹੜੀਆਂ ਭੈਣਾਂ ਡਾਰਕ ਪਾਉਣਾ ਪਸੰਦ ਕਰਦੀਆਂ ਨੇ। ਇਹ ਦੇਖੋ ਤੁਸੀਂ, ਬਹੁਤ ਸੋਹਣਾ ਬਣ ਜੂਗਾ ਇਹ ਵੀ। ਬਾਕੀ ਇਹਦੀ ਨਾ ਬਲੂ ਨਾਲ ਤੁਸੀਂ ਹਾਈਲਾਈਟ ਕਰ ਸਕਦੇ ਹੋ, ਦੁਪੱਟਾ ਵਗੈਰਾ ਟਾਈ ਡਾਈ ਵੀ ਕਰਵਾ ਸਕਦੇ ਹੋ, ਸਿੰਪਲ ਵੀ ਤੁਸੀਂ ਡਾਈ ਕਰਾ ਸਕਦੇ ਹੋ। ਜਿਹੜਾ ਟਾਈ ਡਾਈ ਦੁਪੱਟਾ, ਜਿੰਨੇ ਤੁਸੀਂ ਕਲਰ ਐਡ ਕਰਾਉਂਗੇ ਓਨਾ ਹਨਾ ਇਹਦਾ ਪ੍ਰਾਈਸ ਦਾ ਫਰਕ ਪੈ ਜਾਊਗਾ। ਜੇ ਤੁਸੀਂ ਸਿੰਗਲ ਡਾਈ ਦੁਪੱਟਾ ਲਗਵਾਉਂਦੇ ਹੋ ਇਹਦੇ ਨਾਲ ਤਾਂ ਤੁਹਾਨੂੰ 2200 ਚ ਮਿਲ ਜੂਗਾ, ਤੇ ਜਿਹੜਾ ਇਹ ਮੈਚਿੰਗ ਸੂਟ ਹੈ ਤੁਹਾਨੂੰ 1700 ਦੀ ਰੇਂਜ 'ਚ ਮਿਲ ਜੂਗਾ। ਕੋਈ ਸ਼ਿਪਿੰਗ ਨਹੀਂ ਹੈ ਜੀ, ਸ਼ਿਪਿੰਗ ਫ੍ਰੀ ਰਹੂਗੀ, ਕਿਤੇ ਵੀ ਤੁਸੀਂ ਮੰਗਾ ਸਕਦੇ ਹੋ। ਪੰਜਾਬ 'ਚ ਸ਼ਿਪਿੰਗ ਫ੍ਰੀ ਹੈ। ਜੇ ਤੁਸੀਂ ਪੰਜਾਬ ਤੋਂ ਬਾਹਰੇ ਮੰਗਾਉਂਦੇ ਹੋ ਤਾਂ ਉਹਦੇ ਆਪਾਂ ਚਾਰਜੇਸ ਤੁਹਾਡੇ ਐਡਰੈਸ ਅਕੋਰਡਿੰਗ ਦੱਸ ਦੇਵਾਂਗੇ। ਇਹ ਆ ਗਿਆ ਜੀ ਲਾਈਟ ਗ੍ਰੀਨ ਕਲਰ ਆ ਗਿਆ, ਬਿਲਕੁਲ ਲਾਈਟ ਗ੍ਰੀਨ ਕਲਰ ਹੈ ਜੀ, ਬਹੁਤ ਪਿਆਰਾ। ਇਹ ਦੇਖੋ ਤੁਸੀਂ, ਇਹ ਮੇਰਾ ਫੇਵਰੇਟ ਪ੍ਰਿੰਟ ਆ, ਇੰਨਾ ਕੁ ਜ਼ਿਆਦਾ ਸੋਹਣਾ ਲੱਗਿਆ ਨਾ ਇਹ ਪ੍ਰਿੰਟ ਮੈਨੂੰ।
ਜਿਵੇਂ ਇਹ ਕਸਟਮਰ ਨੇ ਆਪਣੇ, ਇਹਨਾਂ ਨੇ ਆਪਣੇ ਕੋਲੋਂ ਟਾਈ ਡਾਈ ਬਾਟਮ ਨਾਲ ਇਹ ਸੂਟ ਲਿਆ। ਤੁਸੀਂ ਵੀ ਜੇ ਪ੍ਰਿੰਟ ਚੋਂ ਕੋਈ ਵੀ ਪ੍ਰਿੰਟ ਤੁਹਾਨੂੰ ਚਾਹੀਦਾ, ਟਾਈ ਡਾਈ ਬਾਟਮ ਲਗਵਾਉਣੀ ਹੈ, ਟਾਈ ਡਾਈ ਦੁਪੱਟਾ ਲਗਵਾਉਣਾ, ਉਹ ਤੁਸੀਂ ਦੱਸ ਸਕਦੇ ਹੋ। ਪਲੇਨ ਬਾਟਮ ਲਗਵਾਉਣੀ ਹੈ, ਟਾਈ ਡਾਈ ਦੁਪੱਟਾ, ਉਹ ਵੀ ਤੁਸੀਂ ਲਗਵਾ ਸਕਦੇ ਹੋ। ਬਾਟਮ ਤੇ ਦੁਪੱਟਾ ਪਲੇਨ ਵੀ ਤੁਸੀਂ ਰੱਖ ਸਕਦੇ ਹੋ। ਜਿਵੇਂ ਦਾ ਵੀ ਤੁਸੀਂ ਡਿਜ਼ਾਈਨ ਕਰਾਉਣਾ ਕਰਾ ਸਕਦੇ ਹੋ। ਬੁਟੀਕ ਤੋਂ ਸੂਟ ਤਿਆਰ ਕਰਾਉਣ ਦਾ ਜਿਹੜਾ ਹਨਾ ਮੋਟਿਵ ਇਹ ਹੁੰਦਾ, ਆਪਾਂ ਆਪਣੀ choice according stuff, dye, work, stitching, finishing, total ਚੀਜ਼ ਹੈ ਜਿਹੜੀ ਆਪਾਂ ਆਪਣੇ ਚੋਇਸ ਅਕੋਰਡਿੰਗ ਕਰਾ ਸਕਦੇ ਹਾਂ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਅੱਜ ਤੱਕ ਮੈਨੂੰ ਬਰਬਰੀ 'ਚ ਇਹ ਪ੍ਰਿੰਟ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ। ਬਹੁਤ ਹੀ ਸੋਹਣਾ ਜਿਹਾ ਆਪਾਂ ਦੁਪੱਟਾ ਰੈਡੀ ਕੀਤਾ ਇਹਦੇ ਨਾਲ। ਜਿਹੜੀ ਆਪਾਂ ਫੋਟੋ ਸ਼ੇਅਰ ਕੀਤੀਆਂ ਸੀ ਨਾ, ਉਹਦੇ ਵਿੱਚ ਜਿਹੜਾ ਡਾਰਕ ਕਲਰ ਤੁਹਾਨੂੰ ਦਿਖ ਰਿਹਾ, ਸੈਂਟਰ 'ਚ ਸਾਰਾ ਬੇਸ ਕਲਰ ਡਾਰਕ ਰੱਖਿਆ ਸੀ, ਤਾਂ ਆਪਾਂ ਨੂੰ ਹਨਾ ਕਸਟਮਰ ਨੇ ਆਪਣੀ ਚੋਇਸ ਅਕੋਰਡਿੰਗ ਦੁਪੱਟਾ ਜਿਹੜਾ ਲਾਈਟ ਕਰਵਾ ਲਿਆ। ਇਹ ਦੇਖੋ ਤੁਸੀਂ, ਬਹੁਤ ਹੀ ਸੋਹਣਾ ਬਣਿਆ ਤੇ ਇਹ ਵੀ ਕਾਫੀ ਟ੍ਰੈਂਡ 'ਚ ਚੱਲ ਰਿਹਾ ਡਿਜ਼ਾਈਨ ਆ। ਇਹ ਵੀ ਆਪਾਂ ਪਤਾ ਹੀ ਨਹੀਂ ਕਿੰਨੇ ਕੁ ਪੀਸ ਆਪਾਂ ਸੇਲ ਕਰ ਚੁੱਕੇ ਆ। ਰੈੱਡ ਬਾਟਮ ਨਾਲ ਹੈ ਜੀ ਇਹ। ਜਿਹੜੀ ਇਹਨਾਂ ਨਾਲ ਬਾਟਮ ਹੈ ਜੀ, ਉਹ ਮਡਾਲ ਸਿਲਕ ਦੀ ਬਾਟਮ ਲੱਗੀ ਹੋਈ ਹੈ, ਚਿਨਾਰ ਬ੍ਰਾਂਡ ਦੀ ਸ਼ਰਟ ਹੈ ਜੀ। ਇਹ ਦੇਖੋ, ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹ ਦੇਖੋ, ਇਹਨੂੰ ਤੁਸੀਂ ਬਾਟਮ ਤੇ ਵੀ ਵਰਕ ਕਰਾ ਸਕਦੇ ਹੋ, ਪਲੇਨ ਵੀ ਸਟਿਚ ਕਰਾ ਸਕਦੇ ਹੋ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜਿਵੇਂ ਵੀ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ। ਇਹ ਆ ਗਿਆ ਜੀ ਅੱਗੇ ਆਪਣਾ ਬਲੈਕ ਬਾਟਮ ਦੇ ਨਾਲ ਸਾਰਾ। ਇਹ ਦੇਖੋ ਤੁਸੀਂ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਜੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ ਜੀ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਸਕਰੀਨ ਦੇ ਉੱਪਰ ਵੀ ਨੰਬਰ ਸ਼ੋ ਹੋ ਰਿਹਾ, ਡਿਸਕ੍ਰਿਪਸ਼ਨ ਬਾਕਸ 'ਚ WhatsApp link ਹੋਊ, ਤੁਸੀਂ ਉੱਥੇ ਵੀ ਸਾਨੂੰ ਮੈਸੇਜ ਕਰ ਸਕਦੇ ਹੋ। ਜਦੋਂ ਵੀ ਤੁਸੀਂ ਸਾਨੂੰ ਮੈਸੇਜ ਕਰਨਾ ਤਾਂ ਹਨਾ ਤੁਹਾਨੂੰ ਜਿਹੜਾ ਆਪਣਾ ਲਿੰਕ ਆ ਜਾਊਗਾ, ਗਰੁੱਪ ਦਾ ਲਿੰਕ ਸ਼ੋ ਹੋਊਗਾ, ਤੁਸੀਂ ਉਹ ਗਰੁੱਪ 'ਚ ਐਡ ਹੋ ਸਕਦੇ ਹੋ। ਪਹਿਲਾਂ ਅਪਡੇਟ ਸਾਡੀ WhatsApp group 'ਚ ਆਊਗੀ, ਤੁਸੀਂ ਉੱਥੇ ਜਿਹੜੇ ਸੂਟ ਦੇਖ ਸਕਦੇ ਹੋ, ਆਪਣੇ ਸੂਟ ਰਖਵਾ ਸਕਦੇ ਹੋ। ਉਸ ਤੋਂ ਐ ਨਹੀਂ ਪਤਾ ਹਫਤੇ ਬਾਅਦ ਵੀਡੀਓ ਆਵੇ ਹਨਾ, ਤੇ ਜਿਹੜੇ ਪਹਿਲਾਂ ਸੂਟਾਂ ਦੀਆਂ ਫੋਟੋਆਂ ਨੇ ਉਹ ਆਪਣੀਆਂ ਗਰੁੱਪ 'ਚ ਆ ਜਾਂਦੀਆਂ ਨੇ। ਤੁਸੀਂ ਉੱਥੋਂ ਕੋਈ ਵੀ ਸੂਟ ਰਖਾ ਸਕਦੇ ਹੋ, ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।